ਇਹ ਦੇਖੋ, ਸੰਗੋਵਾਲ ਦੇ ਪ੍ਰਤੀ ਗਿੱਲ ਹਲਕੇ ਦੇ ਲੋਕਾਂ ਦਾ ਪਿਆਰ ਆ। ਸੰਗੋਵਾਲ ਲੋਕਾਂ ਦੇ ਵਿੱਚ ਵਿਚਰਦਾ ਅੱਜ ਤਾਂ ਲੋਕੀ ਐਡਾ ਮਾਨ ਸਨਮਾਨ ਔਰ ਦੋ ਸਾਲਾਂ ਦੇ ਕੀਤੇ ਹੋਏ ਕੰਮ ਆ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਦੇ, ਜਿਹੜੇ ਪਾਸੇ ਵੀ ਜਾਂਦੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦਾ ਕੰਮ ਬੋਲਦਾ ਵਾ।
ਕਿੱਥੋਂ ਕਿੱਥੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਉਹਦੇ ਬਾਰੇ ਥੋੜਾ ਦੱਸ ਦਿਓ।
ਅੱਜ ਗਿੱਲ ਹਲਕੇ ਦੇ ਕਿੰਨੇ ਅਠੱਤਰ ਪਿੰਡ ਅਠੱਤਰ ਪਿੰਡਾਂ ਦੇ ਵਿੱਚੋਂ ਅਸੀਂ ਰੋਡ ਸ਼ੋਅ ਕਰ ਰਹੇ ਹਾਂ ਔਰ ਸਾਰੀ ਜਗ੍ਹਾ ਤੇ ਭਰਵਾਂ ਹੰਗਾਰਾ ਮਿਲ ਰਿਹਾ। aam aadmi party ਦੇ ਸਾਰੇ ਵਲੰਟੀਅਰ ਸਾਥੀ ਜਿਹੜੇ।
ਇੱਕ ਆਖਰੀ ਪੜਾਅ ਚੱਲ ਰਿਹਾ ਹੈ, ਆਖਰੀ ਪੜਾਅ ਚੱਲ ਰਿਹਾ ਚੋਣ ਪ੍ਰਚਾਰ ਦਾ, ਸੋ ਕਿਸ ਤਰ੍ਹਾਂ ਲੱਗਦਾ ਵੀ ਜਿੱਤ ਹੋ ਗਈ, ਤੇਰਾਂ ਜ਼ੀਰੋ ਦਾ ਜਿਹੜਾ ਟਾਰਗੇਟ ਆ ਪੂਰਾ ਹੋਊਗਾ?
ਦੇਖੋ, ਲੋਕਾਂ ਦਾ ਪਿਆਰ ਆ, ਇਹ ਲੋਕਾਂ ਨੇ ਮਨ ਬਣਾਇਆ ਹੋਇਆ, ਲੋਕਾਂ ਨੇ ਮਨ ਬਣਾਇਆ ਹੋਇਆ ਵੀ ਅੱਜ aam aadmi party ਦੇ ਦੱਸਦੇ ਜਿਹੜੇ ਕੰਮ ਨੇ ਕੀਤੇ ਹੋਏ ਉਹ ਬੋਲ ਰਹੇ ਅੱਜ।
ਇੱਕ ਮਿੰਟ ਰੁਕ ਜਾਓ। ਇੱਕ ਦੋ ਮਿੰਟ ਚਾਹ ਪਾਣੀ ਪੀ ਲੈਂਦੇ ਜੀ। ਇੱਕ ਸਿਮਰਜੀਤ ਬੈਂਸ ਨੇ ਕੱਲ ਪੀਸੀ ਕੀਤੀ ਹੈ, ਇੱਕ ਆਡੀਓ ਜਿਹੜੀ ਹੈ ਰਵਨੀਤ ਬਿੱਟੂ ਦੀ ਵਾਇਰਲ ਹੋ ਰਹੀ ਹੈ, ਉਸ ਵਿੱਚ ਰਵਨੀਤ ਬਿੱਟੂ ਕਾਂਗਰਸੀਆਂ ਨੂੰ ਤੇ ਭਾਜਪਾ ਨੂੰ ਗਾਲਾਂ ਕੱਢਦੇ ਵਿਖਾਈ ਦੇ।
ਇਹਨਾਂ ਦੇ ਸਾਰੇ ਪਰਦੇ ਖੁੱਲ ਗਏ ਦੋਨਾਂ ਦੇ, ਬੈਂਸ ਦੇ ਵੀ, ਬਿੱਟੂ ਦੇ ਵੀ, ਔਰ ਰਾਜੇ ਵੜਿੰਗ ਦਾ ਬਿਸਤਰਾ ਗੋਲ ਹੋ ਗਿਆ।
ਅਸੀਂ ਉਮੀਦਵਾਰ ਜੀ ਨੂੰ ਲੱਡੂਆਂ ਨਾਲ ਤੋਲਿਆ ਜੀ। ਇਹ ਲੱਡੂ ਹੁਣ ਜਨਤਾ ਵਿੱਚ ਵੰਡ ਰਹੇ ਆ। ਬਹੁਤ ਖੁਸ਼ੀ ਦੀ ਲਹਿਰ ਆ। ਭਗਵੰਤ ਮਾਨ ਜੀ ਦੇ ਕੰਮ ਬੋਲ ਰਹੇ ਨੇ ਤੇ ਪੱਪੀ ਜੀ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣਗੇ। ਧਾਂਦਰਾ ਰੋਡ ਤੇ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਉਹਨਾਂ ਨੂੰ।
ਤੇ ਕਿੰਨੇ ਲੱਡੂ ਲਿਆਂਦੇ ਸੀ ਤੇ ਕਿੰਨੇ ਕਿਲੋ ਲਿਆਂਦੇ ਹੋ?
ਉਹ ਜਿੰਨਾ ਵਜਨ ਸੀਗਾ ਜੀ, ਇਹ ਇੱਕ ਸੌ ਕੁਛ ਕਿਲੋ ਵਜਨ ਆ ਪੱਪੀ ਭਾਜੀ ਦਾ, ਉਨਾ ਹੀ ਲੱਡੂ ਰੱਖੇ ਸੀ ਅਸੀਂ। ਅਸੀਂ ਕਿਰਸ ਨਹੀਂ ਕੀਤੀ, ਸਾਡੀ ਆਪਦੀ ਹਲਵਾਈ ਦੀ ਦੁਕਾਨ ਆ ਜੀ।
ਲੱਗਦਾ ਕਿ ਉਮੀਦਵਾਰ ਦਾ ਵਜਨ ਭਾਰੀ ਹੈ ਤੇ ਉਸ ਹਿਸਾਬ ਨਾਲ ਲੱਡੂ ਵੀ ਜ਼ਿਆਦਾ ਲਿਆਣੇ ਪਏ,
ਲੱਡੂ ਵੀ ਲਿਆ ਜ਼ਿਆਦਾ ਲਿਆਣੇ ਪਏ ਤੇ ਵੋਟਾਂ ਵੀ ਭਾਰੀ ਪੈਣਗੀਆਂ ਉਹਨਾਂ ਨੂੰ।
ਵੋਟਾਂ ਵੀ ਭਾਰੀ ਪੈਣਗੀਆਂ।
ਹਾਂਜੀ ਹਾਂਜੀ।
ਕਿੱਦਾਂ ਦਾ ਸਮਰਥਨ ਹੈ? ਲੁਧਿਆਣਾ ਗਿੱਲ ਹਲਕਾ ਬਹੁਤ ਵੱਡਾ ਹਲਕਾ ਹੈ, ਪਿੰਡ ਬਹੁਤ ਨੇ, ਕਿੱਦਾਂ ਦੇਖਦੇ ਹੋ?
ਪਿੰਡਾਂ ਦਾ ਸਮਰਥਨ ਤਾਂ ਬਹੁਤ ਆ ਜੀ ਇਹਨਾਂ ਨਾਲ। ਬਾਕੀ ਸ਼ਹਿਰ ਦੀ ਜਿਹੜੀ ਵੋਟ ਜੁੜੀ ਹੋਈ ਇਹਨਾਂ ਨਾਲ, ਬਹੁਤ ਪੁਰਾਣੇ ਬੈਠੇ ਆ, ਬਹੁਤ ਪੁਰਾਣੇ ਕੰਮ ਕਰਾ ਰਹੇ ਆ ਇਹ, ਤੇ ਇਸ ਕਰਕੇ ਇਹਨਾਂ ਨਾਲ ਪੁਰਾ- ਪੁਰਾਣੀ ਵੋਟ ਜੁੜੀ ਹੋਈ ਆ ਤੇ ਨਵੀਂ ਹੁਣ ਝਾੜੂ ਦੀ ਭਗਵੰਤ ਮਾਨ ਜੀ ਦੀ ਵੋਟ ਤਾਂ ਹੈਗੀ ਹੈਗੀ ਇਹਨਾਂ ਨਾਲ।
ਸਮੱਸਿਆਵਾਂ ਕੀ ਨੇ ਭਾਜੀ ਹੋਰ, ਕਿਉਂਕਿ ਇਸ ਹਲਕੇ ਦੇ ਵਿੱਚ ਕੱਚੀ ਕਲੋਨੀਆਂ ਬਹੁਤ ਨੇ, ਰੋਡਾਂ ਕੱਚੀਆਂ ਨੇ, ਸੋ ਕਿੱਦਾਂ ਦੇਖਦੇ ਹੋ?
ਦੇਖੋ ਜੀ, ਨਵੀਂ ਸਰਕਾਰ ਬਣੀ ਆ, ਹੌਲੀ ਹੌਲੀ ਕਰਨਗੇ। ਦੇਖੋ, ਇੱਕ ਦਿਨ ਚ ਤਾਂ ਸਭ ਕੁਝ ਹੋਣਾ ਨਹੀਂ, ਪਹਿਲੀਆਂ ਸਰਕਾਰਾਂ ਨੇ ਕੁਝ ਕੀਤਾ ਨਹੀਂ, ਹੁਣ ਇਹ ਕਰ ਰਹੇ ਆ। ਸੋ ਅ, ਕੋਸ਼ਿਸ਼ ਆ ਅਗਲੇ ਤਿੰਨ ਸਾਲਾਂ ਦੇ ਵਿੱਚ ਹੋਰ ਜ਼ਿਆਦਾ ਕੰਮ ਕਰਨਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।